ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Preet Motors Moga, ਮੈਂ ਹਾਂ ਤੁਹਾਡਾ ਆਪਣਾ। ਦੋਸਤੋ, ਧੁੰਦ ਦੇ ਚਲਦਿਆਂ ਚਾਰੇ ਲਾਈਟਾਂ ਬਲਿੰਕ ਕਰਦੀਆਂ ਹੋਣ, ਰੋਡ ਤੇ ਚਲਦਿਆਂ ਸੇਫਟੀ ਦੇ ਕਿਹੜੇ ਧਿਆਨ ਰੱਖਣੇ ਚਾਹੀਦੇ ਆ, ਅੱਜ ਆਪਾਂ ਜ਼ਿਕਰ ਕਰਾਂਗੇ। ਸੋ ਬਹੁਤ ਸਾਰੀਆਂ ਗੱਡੀਆਂ ਜਦੋਂ ਰੋਡ ਤੇ ਚੱਲਦੀਆਂ ਹੈ ਜਾਂ ਇੱਕ ਟਰੈਕਟਰ ਆ ਰਿਹਾ ਹੈ, ਆਪਾਂ ਗੱਲ ਕਰਦੇ ਹਾਂ, ਟਰੈਕਟਰ ਦੇ ਮੂਹਰੇ ਕੋਈ ਲਾਈਟ ਨਹੀਂ, ਇਹਦੇ ਮਗਰਲੇ ਪਾਸੇ ਕੋਈ ਰਿਫਲੈਕਟਰ ਹੈ? ਆਪਾਂ ਚੈੱਕ ਕਰਦੇ ਹਾਂ, ਨਹੀਂ ਜੀ, ਕੋਈ ਵੀ ਨਹੀਂ ਹੈ। ਕੀ ਠੀਕ ਹੈ? ਮੈਂ ਤਾਂ ਗੱਲਾਂ ਅਵੇਅਰ ਕਰਨ ਵਾਲੀਆਂ ਗੱਲ ਕਰਦਾ ਹਾਂ। ਟਰੱਕ ਜਾ ਰਿਹਾ ਹੈ, ਟਰੱਕ ਦੇ ਮਗਰ ਇੱਕ ਲਾਈਟ ਮੱਧਮ ਦੀ ਚੱਲਦੀ ਹੈ, ਉਹਦੇ ਮਗਰ ਐਂਗਲਾਂ ਲਾਤੀਆਂ ਤਾਂ ਜੋ ਸਾਡੀ ਬੈਕ ਲਾਈਟ ਨਾ ਟੁੱਟ ਜਾਵੇ। ਦੋਸਤੋ, ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਅਸੀਂ ਡਰਾਈਵਿੰਗ ਦਾ ਅਸੂਲ ਹੈ ਵੀ ਬੁੱਕਲ ਮਾਰੀ ਹੋਵੇ, ਹੈਲਮਟ ਨਾ ਪਾਇਆ ਹੋਵੇ, ਇੱਕ ਹੱਥ ਜੇਬ ਦੇ ਵਿੱਚ ਹੋਵੇ, ਠੀਕ ਹੈ। ਇੱਕ ਟਰੈਕਟਰ ਹੋਰ ਆ ਗਿਆ, ਆਪਾਂ ਵੇਖਦੇ ਹਾਂ ਕਿ ਇਹਦੇ ਮਗਰ ਰਿਫਲੈਕਟਰ ਲੱਗੇ ਹੋਏ ਹੈ। ਮੈਂ ਕਹੂੰਗਾ ਜੀ ਨਹੀਂ। ਰੋਡ ਕ੍ਰਾਸ ਕਰਨ ਵੇਲੇ ਤੁਹਾਡਾ ਧਿਆਨ ਪ੍ਰੋਪਰ ਹੋਵੇ। ਹੁਣ ਤਾਂ ਵਿਜ਼ਿਬਿਲਟੀ ਲਗਭਗ ਸਾਢੇ ਦਸ ਤੋਂ ਗਿਆਰਾਂ ਹੋ ਚੁੱਕੀ ਹੈ, ਥੋੜ੍ਹੀ ਜਿਹੀ ਵੱਧ ਚੁੱਕੀ ਹੈ, ਪਰ ਉਹਦੇ ਚਲਦਿਆਂ ਅਕਸਰ ਹੀ ਰੋਡ ਦੇ ਉੱਪਰ ਦੁਰਘਟਨਾ ਇਸ ਕਰਕੇ ਹੋ ਜਾਂਦੀ ਹੈ, ਵਿਜ਼ਿਬਿਲਟੀ ਘਟ ਜਾਂਦੀ ਹੈ, ਕੋਈ ਆਪਣੀ ਇੱਕ ਲਾਈਨ ਦੇ ਵਿੱਚ ਨਹੀਂ ਚੱਲ ਕੇ ਰਾਜੀ, ਅੱਗੜ ਪਿਛੜ ਜਾਂ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਹੈ ਜਾਂ ਆਪਸ ਵਿੱਚ ਥੋੜ੍ਹਾ ਜਿਹਾ ਕਲੀਅਰੈਂਸ ਘੱਟ ਹੁੰਦਾ, ਉਹਦੇ ਚਲਦਿਆਂ ਦੁਰਘਟਨਾ ਹੋ ਜਾਂਦੀ ਹੈ। ਅਗਰ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਕਿ ਧੁੰਦ ਦੇ ਵਿੱਚ ਇੰਨਾ ਹੀ ਬਾਈਕ ਦੇ ਉੱਤੇ ਮਾਲ ਲੱਦ ਕੇ ਜਾਣਾ ਚਾਹੀਦਾ ਹੈ? ਇਹ ਠੀਕ ਹੈ? ਫੋਨ ਸੁਣਨਾ ਚਾਹੀਦਾ ਹੈ? ਕੀ ਠੀਕ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੈਂ ਤਾਂ ਆਪਣੇ ਵੱਲੋਂ ਇੱਕ ਸੇਵਾ ਨਿਭਾ ਰਿਹਾ ਹਾਂ। ਜਿਹੜਾ ਅੱਜ ਡੇਟ ਅੱਜ ਦੀ ਡੇਟ ਦੇ ਵਿੱਚ ਕੋਈ ਵਿਅਕਤੀ ਕਿਸੇ ਨੂੰ ਸਮਝਾ ਰਿਹਾ ਹੈ ਤਾਂ ਦੂਜਿਆਂ ਦੀ ਨਿਗਾਹ ਦੇ ਵਿੱਚ ਤਾਂ ਉਹ ਪਾਗਲ ਹੀ ਹੈ। ਜੀ ਹਾਂ, ਤੁਸੀਂ ਠੀਕ ਸੁਣ ਰਹੇ ਹੋ। ਇੱਕ ਜੇਬ ਦੇ ਵਿੱਚ ਹੱਥ ਹੈ, ਕੀ ਅਸੀਂ ਕੰਟਰੋਲ ਕਰ ਪਾਵਾਂਗੇ? ਜ਼ਰੂਰ ਦੱਸਿਓ। ਕੀ ਰੋਡ ਕ੍ਰਾਸ ਕਰਨ ਵੇਲੇ ਅਸੀਂ ਠੀਕ ਕ੍ਰਾਸ ਕਰਦੇ ਪਏ ਹਾਂ? ਸਿੰਗਲ ਰੋਡ ਹੈ, ਉਧਰੋਂ ਕੋਈ ਆ ਰਿਹਾ ਜਾਂ ਨਹੀਂ ਆ ਰਿਹਾ, ਤੁਸੀਂ ਕੀ ਮਹਿਸੂਸ ਕਰਦੇ ਹੋ? ਅਗਰ ਦੋਸਤੋ ਤੁਹਾਡੀ ਗੱਡੀ ਦੇ ਵਿੱਚ ਕੈਮਰਾ ਨਹੀਂ ਲੱਗਿਆ ਹੋਇਆ ਤਾਂ ਤੁਸੀਂ ਅੱਜ ਵੀ ਤੇ ਕੱਲ੍ਹ ਫਸ ਹੀ ਜਾਣਾ। ਗਲਤੀ ਕਿਸੇ ਦੀ ਹੋਵੇ, ਕੀ ਇਹ ਠੀਕ ਰਕਸ਼ਾ ਕ੍ਰਾਸ ਕਰ ਰਿਹਾ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤਾਂ ਕੈਮਰਾ ਲੱਗਿਆ ਤਾਂ ਗਲਤੀ ਕਿਸੇ ਦੀ ਹੈ ਤਾਂ ਤੁਸੀਂ ਬਚ ਜਾਓਗੇ, ਨਹੀਂ ਤਾਂ ਤੁਸੀਂ ਪੰਜ, ਚਾਰ, ਦਸ ਲੱਖ ਰੁਪਈਆ ਦੇਣ ਦੇ ਹੱਕਦਾਰ ਹੋ ਗਏ ਹੋ, ਸਹੀ ਹੁੰਦਿਆਂ ਹੋਇਆਂ ਵੀ। ਠੀਕ ਹੈ। ਧੁੰਦ ਦੇ ਵਿੱਚ ਇੱਕ ਤਾਂ ਸਪੀਡ ਲਿਮਟ ਹੋਣੀ ਬਹੁਤ ਜ਼ਰੂਰੀ ਹੈ, ਇੱਕ ਚਾਰੇ ਇੰਡੀਕੇਟਰ ਜਗਦੇ ਹੋਣ, ਇੱਕ ਆਪਸ ਵਿੱਚ ਫਾਸਲਾ ਜਿਹੜਾ ਪੰਜੀ ਪੰਜਾਹ ਫੁੱਟ ਦਾ ਲਗਭਗ ਹੋਵੇ ਤਾਂ ਜੋ ਅਸੀਂ ਦੁਰਘਟਨਾ ਨੂੰ ਬਚਾ ਸਕੀਏ। ਇੱਕ ਗੱਡੀਆਂ ਤਿੰਨ ਆ ਰਹੀਆਂ, ਇਹਨਾਂ ਦੀ ਕਲੀਅਰੈਂਸ ਵੇਖੋ ਕਿੰਨੀ ਕੁ ਹੈ। ਬੇਟਾ ਦਿਖਾਈ ਜਰਾ, ਇੱਕ ਦੂਜੇ ਦੇ ਉੱਤੇ ਚੜ੍ਹਦੀਆਂ ਤੁਰੀਆਂ ਜਾਂਦੀਆਂ। ਕੀ ਇਹ ਠੀਕ ਹੈ?
ਮੈਂ ਇੱਕ ਆਪਣੇ ਵੱਲੋਂ ਸੇਵਾ ਨਿਭਾ ਰਿਹਾ, ਆਦਤ ਜਿਹੀ ਪੈ ਚੁੱਕੀ ਹੈ। ਲੋਕ ਸਾਡੇ ਬਾਰੇ ਚੰਗਾ ਜਾਂ ਮਾੜਾ ਜੋ ਬੋਲਦੇ ਆ, ਉਹ ਸਾਰਾ ਪ੍ਰਵਾਨ ਹੈ ਜੀ, ਕਿਉਂਕਿ ਕਲਯੁਗ ਦਾ ਅੰਤ ਆ ਰਿਹਾ ਹੈ, ਉਹਦਾ ਪ੍ਰਭਾਵ ਵੱਧ ਰਿਹਾ ਹੈ। ਖਤਮ ਦੁਨੀਆ ਕਿਵੇਂ ਹੋਣੀ ਹੈ? ਜਾਂ ਗੁਰੂ ਸਾਹਿਬ ਨੇ ਕਿਹਾ ਵੀ ਬਾਰਾਂ ਕੋਹ ਤੇ ਦੀਵਾ ਜਗਣਾ ਹੈ। ਉਹ ਬਾਰਾਂ ਕੋਹ ਤੇ ਦੀਵਾ ਜਗਣ ਦਾ ਮਤਲਬ ਇਹ ਹੈ ਵੀ ਭਾਈ ਦੁਨੀਆ ਖਤਮ ਹੋ ਜਾਣੀ ਹੈ, ਕੁਝ ਲੜ ਕੇ, ਕੁਝ ਆਪਸ ਵਿੱਚ ਮਰ ਕੇ, ਕੁਝ ਐਕਸੀਡੈਂਟਾਂ ਨਾਲ, ਕੁਝ ਪਾਣੀ ਦੇ ਆਫਤਾਵਾਂ ਨਾਲ, ਕੁਝ ਲੜਾਈਆਂ ਕਰਕੇ, ਵਰਲਡ ਵਾਰ ਲਾ ਕੇ। ਕਿਉਂਕਿ ਇੱਕ ਹੋਰ ਮੈਂ ਨਿੱਕੀ ਗੱਲ ਕਰ ਦੇਵਾਂ, ਤੁਸੀਂ ਦੇਖੋ ਵੀ ਵਿਜ਼ਿਬਿਲਟੀ ਕਿਹੋ ਜਿਹੀ ਹੈ ਤੇ ਗੱਡੀਆਂ 'ਚ ਕਲੀਅਰੈਂਸ ਕਿੰਨੀ ਕੁ ਹੈ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਇੱਕ ਛੋਟੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਟੂ ਵੀਲਰ ਵੀਰ ਹੈ ਉਹ ਬੁੱਕਲ ਨਾ ਮਾਰ ਕੇ ਚੱਲਣ, ਮੋਟਾ ਕੱਪੜਾ ਜ਼ਰੂਰ ਪਾ ਲੈਣ। ਜਦੋਂ ਕੋਈ ਟਰੱਕ ਨਾਲ ਦੀ ਲੰਘਿਆ, ਤੁਹਾਡੀ ਹਵਾ ਜਿਹੜੀ ਕ੍ਰਾਸ ਕਰਕੇ ਜਿਹੜੀ ਟਰੱਕ ਦਾ ਪ੍ਰੈਸ਼ਰ ਹੈ ਉਹ ਤੁਹਾਡੀ ਬੁੱਕਲ ਦੇ ਵਿੱਚ ਕਈ ਵਾਰੀ ਮੋਟਰਸਾਈਕਲ ਨੂੰ ਰੋਲ ਜਾਂਦਾ ਹੈ, ਜਾਂ ਤੁਹਾਡਾ ਮੋਟਰਸਾਈਕਲ ਦੇ ਉੱਤੇ ਗਲਵਜ਼ ਹੱਥ ਦੇ ਉੱਤੇ ਨਹੀਂ ਪਾਏ, ਇੱਕ ਗਲਵਜ਼ ਜੇਬ 'ਚ ਹੈ ਜਾਂ ਇੱਕ ਪਿੱਛੇ ਕੀਤਾ, ਉਦੋਂ ਟੂ ਵੀਲਰ ਵਾਹੀਕਲ ਨੂੰ ਕੰਟਰੋਲ ਕਰਨਾ ਇਮੀਡੀਏਟਲੀ ਬਹੁਤ ਹੀ ਔਖਾ ਹੈ। ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰ ਲਿਓ, ਪਰ ਪ੍ਰਾਣੀ ਦਾ ਸੁਭਾਅ ਹੈ ਕਮੈਂਟ ਪਾ ਕੇ ਦੱਸਣਾ, ਕਿਉਂਕਿ ਬੁੱਧੀਜੀਵੀ ਬਹੁਤ ਹੋ ਚੁੱਕੇ ਹੈ। ਮੈਂ ਜੋ ਦਿਖਾ ਰਿਹਾ ਉਹ ਪ੍ਰੈਕਟੀਕਲ ਹੀ ਦਿਖਾ ਰਿਹਾ। ਜਿਨ੍ਹਾਂ ਦੇ ਤਾਂ ਇੰਡੀਕੇਟਰ ਲੱਗੇ ਹੋਏ ਆ, ਰਿਫਲੈਕਟਰ ਲੱਗੇ ਹੋਏ ਆ, ਠੀਕ ਹੈ। ਉਹਨੇ ਉਹ ਵੇਖੋ ਗਿੱਲ ਰੋਡ ਦੇ ਉੱਤੇ ਉਹ ਕਿਵੇਂ ਕ੍ਰਾਸ ਕਰਦਾ ਪਿਆ। ਕਿਉਂ ਜੀ? ਦੇਖੋ, ਇਹ ਹਕੀਕਤ ਬਿਆਨ ਕਰ ਰਿਹਾ ਜੀ। ਇੱਕ ਬੱਸਾਂ ਵਾਲਿਆਂ ਨੂੰ ਇਹ ਆ ਵੀ ਸਵਾਰੀ ਚੱਕਣੀ ਹੈ ਤੇ ਜਿਵੇਂ ਮਰਜ਼ੀ ਚੱਕੀਏ, ਭਲਾਂ ਦੀ ਥੱਲੇ ਟੂ ਵੀਲਰ ਵਾਲਾ ਤੇ ਕਾਰ ਵਾਲਾ ਪ੍ਰੈਸ਼ਰ ਹਾਰਨ ਤੇ ਹੱਥ ਰੱਖ ਕੇ ਪਾਂ ਪਾਂ ਕਰਦਿਆਂ ਕਰਕੇ ਨਿਕਲਣਾ। ਪਰ ਪ੍ਰਸ਼ਾਸਨਿਕ ਧਿਆਨ ਇਸ ਵੱਲ ਹੋਣਾ ਬਹੁਤ ਜ਼ਰੂਰੀ ਹੈ। ਫਿਰ ਉਸ ਤੋਂ ਬਾਅਦ ਦੋ ਪੰਨਿਆਂ ਦਾ ਪੇਪਰ ਲਿਖ ਕੇ, ਇੱਕ ਬਿਆਨ ਦੇ ਕੇ ਤੇ ਕਾਰਵਾਈ ਨੂੰ ਖਤਮ ਕਰਨ ਦੇ ਨਾਂ ਤੇ ਉੱਤੇ ਹੋਰ ਕੁਝ ਨਹੀਂ ਪੱਲੇ ਪੈਣਾ, ਜ਼ਿੰਦਗੀ ਤੋਂ ਹੱਥ ਧੋਇਆ ਜਾਊਗਾ। ਕਿਉਂਕਿ ਅੱਜ ਕੱਲ੍ਹ ਵੇਖੀਦਾ ਵੀ ਟੂ ਵੀਲਰ ਵਾਹੀਕਲ ਵਾਲੇ ਦਾ ਤਾਂ ਰੋਡ ਦੇ ਉੱਤੇ ਵੱਟਿਆ ਹੀ ਕੁਝ ਨਹੀਂ ਜਾਂਦਾ। ਇਹ ਬਿਲਕੁਲ ਸੱਚ ਆ ਜੀ। ਹੁਣ ਵੇਖੋ ਵੀ ਇੱਕ ਬਾਈ ਦਾ ਇੱਕ ਹੀ ਹੱਥ ਪਾਇਆ ਹੋਇਆ, ਉਹ ਵੇਖੋ ਇੱਕ ਹੀ ਹੈ, ਔਰ ਦੂਜੇ ਬਾਈ ਦਾ ਵੀ ਇੱਕ ਹੀ ਹੱਥ ਪਾਇਆ ਹੋਇਆ, ਤੇ ਠੰਡ ਲੱਗਦੀ ਹੈ ਜੀ, ਮਜਬੂਰੀ ਹੈ ਇਹਨਾਂ ਦੀ ਵੀ। ਪਰ ਇਸ ਚੀਜ਼ ਵੱਲ ਗੌਰ ਜ਼ਰੂਰ ਕਰ ਲਿਓ ਯਾਰ। ਮੇਰੀ ਤੁਹਾਡੀ ਤੱਕ ਪਿਆਰ ਦੀ ਸਾਂਝ ਹੈ, ਨਿਭਾ ਲਓਗੇ ਤੇ ਨਿਭ ਜੂਗੀ, ਨਹੀਂ ਤਾਂ ਰਿਸ਼ਤੇ ਅੱਜ ਕੱਲ੍ਹ ਪਿਆਰ ਦੇ ਵੀ ਖਤਮ ਹੈ ਤੇ ਖੂਨ ਦੇ ਵੀ ਖਤਮ ਹੈ। ਬਹੁਤ ਧੰਨਵਾਦ।